हम तो डूबेंगे सनम तुमको भी ले डूबेंगे, ਇਹ ਕਹਾਵਤ ਕਾਂਗਰਸ ਤੇ ਬਿਲਕੁਲ ਸਹੀ ਬੈਠਦੀ ਹੈ, ਕਿਉਂਕਿ ਭਾਰਤ ਵਿੱਚ ਜਿਸ ਵੀ ਪਾਰਟੀ ਨੇ ਕਾਂਗਰਸ ਨਾਲ ਹੱਥ ਮਿਲਾਇਆ, ਉਹ ਪਾਰਟੀ ਪੂਰੀ ਤਰ੍ਹਾਂ ਬਿਖਰ ਗਈ ਜਾਂ ਫਿਰ ਮਿਟਣ ਦੇ ਕਗਾਰ ਤੇ ਪਹੁੰਚ ਗਈ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਬਿਹਾਰ ਚੋਣਾਂ ਦੀ, ਜਿੱਥੇ ਦੋ ਹਜ਼ਾਰ ਵੀਹ ਦੀ ਵਿਧਾਨ ਸਭਾ ਚੋਣ ਵਿੱਚ ਆਰਜੇਡੀ ਨੂੰ ਪਚੱਤਰ ਸੀਟਾਂ ਮਿਲੀਆਂ ਸਨ, ਪਰ ਦੋ ਹਜ਼ਾਰ ਪੱਚੀ 'ਚ ਕਾਂਗਰਸ ਨਾਲ ਮਿਲ ਕੇ ਚੋਣ ਲੜਨ ਤੇ ਇਹ ਸੀਟਾਂ ਪਚੱਤਰ ਤੋਂ ਘਟ ਕੇ ਸਿਰਫ ਪੱਚੀ ਰਹਿ ਗਈਆਂ, ਸਿੱਧਾ ਪੰਜਾਹ ਸੀਟਾਂ ਦਾ ਫਰਕ। ਇਸ ਦਾ ਦੂਜਾ ਉਦਾਹਰਨ ਬਿਹਾਰ ਦੀ ਵੀਆਈਪੀ ਪਾਰਟੀ ਹੈ। ਦੋ ਹਜ਼ਾਰ ਵੀਹ ਦੇ ਵਿੱਚ ਜਦੋਂ ਵੀਆਈਪੀ BJP ਦੇ ਨਾਲ ਸੀ ਤਾਂ ਉਹਨਾਂ ਨੂੰ ਚਾਰ ਸੀਟਾਂ ਮਿਲੀਆਂ ਸਨ, ਪਰ ਦੋ ਹਜ਼ਾਰ ਪੱਚੀ 'ਚ ਕਾਂਗਰਸ ਨਾਲ ਗੱਠਜੋੜ ਕਰਦੇ ਹੀ ਵੀਆਈਪੀ ਜ਼ੀਰੋ ਸੀਟਾਂ ਤੇ ਆ ਗਈ, ਯਾਨੀ ਪੂਰੀ ਪਾਰਟੀ ਖਤਮ ਹੋਣ ਦੇ ਕਗਾਰ ਤੇ ਪਹੁੰਚ ਗਈ। ਇਹ ਕਹਾਣੀ ਸਿਰਫ ਬਿਹਾਰ ਦੀ ਨਹੀਂ ਹੈ, ਮਹਾਰਾਸ਼ਟਰ ਵਿਧਾਨ ਸਭਾ ਚੋਣ ਵਿੱਚ ਵੀ ਇਹ ਤਸਵੀਰ ਬਿਲਕੁਲ ਸਪਸ਼ਟ ਹੈ। ਊਧਵ ਠਾਕਰੇ ਦੀ ਸ਼ਿਵ ਸੈਨਾ ਜਦੋਂ ਦੋ ਹਜ਼ਾਰ ਉੱਨੀ ਦੀ ਮਹਾਰਾਸ਼ਟਰ ਵਿਧਾਨ ਸਭਾ ਚੋਣ BJP ਦੇ ਨਾਲ ਲੜੀ ਸੀ ਤਾਂ ਉਸ ਨੂੰ ਛਪੰਜਾ ਸੀਟਾਂ ਮਿਲੀਆਂ ਸਨ, ਪਰ ਦੋ ਹਜ਼ਾਰ ਚੌਵੀ ਦੀ ਚੋਣ ਵਿੱਚ ਜਦੋਂ ਊਧਵ ਦੀ ਸ਼ਿਵ ਸੈਨਾ ਕਾਂਗਰਸ ਨਾਲ ਮਿਲ ਕੇ ਚੋਣ ਮੈਦਾਨ ਦੇ ਵਿੱਚ ਉਤਰੀ ਤਾਂ ਉਹ ਵੀਹ ਸੀਟਾਂ ਤੇ ਸਿਮਟ ਗਈ, ਯਾਨੀ ਛੱਤੀ ਸੀਟਾਂ ਦੀ ਭਾਰੀ ਹਾਰ। ਦੂਜੇ ਪਾਸੇ ਜੇ BJP ਨੂੰ ਵੇਖੀਏ ਤਾਂ ਐਨਡੀਏ ਦੇ ਨਾਲ ਜੁੜੀਆਂ ਪਾਰਟੀਆਂ ਲਗਾਤਾਰ ਮਜ਼ਬੂਤ ਹੁੰਦੀਆਂ ਗਈਆਂ। ਬਿਹਾਰ ਦੋ ਹਜ਼ਾਰ ਵੀਹ ਦੀ ਵਿਧਾਨ ਸਭਾ ਚੋਣ ਦੇ ਵਿੱਚ ਜੇਡੀਯੂ ਐਨਡੀਏ ਅਰਥਾਤ BJP ਦੇ ਨਾਲ ਸੀ ਤਾਂ ਉਸ ਨੂੰ ਤਰਤਾਲੀ ਸੀਟਾਂ ਮਿਲੀਆਂ ਸਨ, ਫਿਰ ਦੋ ਹਜ਼ਾਰ ਪੱਚੀ ਦੇ ਵਿੱਚ ਇਹ ਸੀਟਾਂ ਵੱਧ ਕੇ ਪਚਾਸੀ ਹੋ ਗਈਆਂ, ਯਾਨੀ ਪਿਛਲੀ ਵਾਰ ਤੋਂ ਬਿਆਲੀ ਜ਼ਿਆਦਾ। ਇਸ ਤੋਂ ਇਲਾਵਾ ਐਲਜੇਪੀ, ਜਿਸ ਨੇ ਦੋ ਹਜ਼ਾਰ ਵੀਹ ਦੀ ਚੋਣ ਦੇ ਵਿੱਚ ਇਕੱਲੇ ਲੜ ਕੇ ਸਿਰਫ ਇੱਕ ਸੀਟ ਜਿੱਤੀ ਸੀ, ਉਸੇ ਐਲਜੀਪੀ ਨੇ ਦੋ ਹਜ਼ਾਰ ਪੱਚੀ ਦੇ ਵਿੱਚ ਉੱਨੀ ਸੀਟਾਂ ਤੇ ਸ਼ਾਨਦਾਰ ਜਿੱਤ ਦਰਜ ਕੀਤੀ। ਯੂਪੀ ਦੀ ਦੋ ਹਜ਼ਾਰ ਸਤਾਰਾਂ ਵਿਧਾਨ ਸਭਾ ਚੋਣ ਵਿੱਚ ਆਪਣਾ ਦਲ ਨੂੰ ਨੌਂ ਸੀਟਾਂ ਮਿਲੀਆਂ ਸਨ, ਦੋ ਹਜ਼ਾਰ ਬਾਈ ਦੇ ਵਿੱਚ ਇਹ ਨੌਂ ਤੋਂ ਵੱਧ ਕੇ ਬਾਰਾਂ ਹੋ ਗਈਆਂ। ਯੂਪੀ ਦੇ ਦੋ ਹਜ਼ਾਰ ਉੱਨੀ ਲੋਕ ਸਭਾ ਚੋਣ ਵਿੱਚ ਆਰਐਲਡੀ ਨੇ ਕਾਂਗਰਸ ਨਾਲ ਗੱਠਜੋੜ ਕਰਕੇ ਚੋਣ ਲੜੀ, ਪਰ ਇੱਕ ਵੀ ਸੀਟ ਨਹੀਂ ਜਿੱਤ ਸਕੀ, ਜਦਕਿ ਦੋ ਹਜ਼ਾਰ ਚੌਵੀ ਦੀ ਲੋਕ ਸਭਾ ਚੋਣ ਆਰਐਲਡੀ ਨੇ BJP ਦੇ ਨਾਲ ਮਿਲ ਕੇ ਲੜੀ ਤੇ ਦੋ ਸੀਟਾਂ ਜਿੱਤੀਆਂ। ਸੰਦੇਸ਼ ਬਿਲਕੁਲ ਸਪਸ਼ਟ ਹੈ, ਜਿੱਥੇ ਕਾਂਗਰਸ ਅਤੇ ਉਸ ਦੇ ਗੱਠਜੋੜ ਸਾਥੀਆਂ ਦੀ ਕਿਸ਼ਤੀ ਡੁੱਬ ਰਹੀ ਹੈ, ਉੱਥੇ ਹੀ ਸਤਿਕਾਰਯੋਗ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੀ ਅਗਵਾਈ ਦੇ ਵਿੱਚ ਪੂਰਾ ਐਨਡੀਏ ਪਰਿਵਾਰ ਵਿਕਾਸ ਦੇ ਰਾਹ ਤੇ ਅਟਲ ਤਰੀਕੇ ਨਾਲ ਅੱਗੇ ਵਧ ਰਿਹਾ ਹੈ।